ਮਨ ਸੱਚੀ ਉਦਾਸਾ ਇਸ ਕਰਕੇ ਉਦਾਸਾ ਕਿਉਂਕਿ ਅੱਜ ਕਿਸਾਨਾਂ ਨਾਲ ਮਾੜੀ ਹੋਈ ਐ ਮਾੜੀ ਹੋਣੀ ਹੀ ਸੀ ਇੱਕ ਨਾ ਇੱਕ ਦਿਨ ਕਿਉਂਕਿ ਤੇਲ ਤੇ ਤੇਲ ਦੀ ਧਾਰ ਸੂਬੇ ਦੀ ਸਰਕਾਰ ਵੇਂਦੀ ਸੀ ਜਿਵੇਂ ਕਿ ਪਹਿਲਾਂ ਕੇਂਦਰ ਦੀ ਸਰਕਾਰ ਵੇਂਦੀ ਹੁੰਦੀ ਆ ਇਹ ਮਾੜੀ ਇਸ ਕਰਕੇ ਵੀ ਹੋਣੀ ਸੀ ਕਿਉਂਕਿ ਕਿਸਾਨ ਇਕੱਠੇ ਨਹੀਂ ਕਿਉਂਕਿ ਅਸੀਂ ਸਾਰੇ ਕਿਸਾਨ ਪਰਿਵਾਰਾਂ ਨਾਲ ਸੰਬੰਧ ਰੱਖਨੇ ਆ ਤੇ ਅਸੀਂ ਕਿਸਾਨੀ ਦੀਆਂ ਮੁਸ਼ਕਲਾਂ ਦੇ ਵਿੱਚੋਂ ਬਹੁਤਿਆਂ ਨੂੰ ਸਮਝਣ ਵਾਲਿਆਂ ਦੇ ਵਿੱਚੋਂ ਇੱਕ ਆ ਮੈਂ ਨਹੀਂ ਗੱਲ ਕਹਿਣਾ ਕਿ 100% ਦੀ ਪਰ ਬਹੁਤਾਂ ਜਿਹੜੀਆਂ ਮਜਬੂਰੀਆਂ ਕਿਸਾਨਾਂ ਦੀਆਂ ਮੰਗਾਂ ਦੇ ਰੂਪ ਦੇ ਵਿੱਚ ਸਾਹਮਣੇ ਜਦੋਂ ਆਉਂਦਾਂਗਾ ਤਾਂ ਉਹਦੇ ਨਾਲ ਸਹਿਮਤ ਹੋਣਾ ਬਣਦਾ ਭਾਵੇਂ ਸੂਬੇ ਦੀ ਸਰਕਾਰ ਹੋਵੇ ਭਾਵੇਂ ਕੇਂਦਰ ਦੀ ਪਰ ਮਾੜੀ ਕਿਉਂ ਹੋਣੀ ਸੀ ਕਿਉਂਕਿ ਕਿਸਾਨਾਂ ਦੇ ਵਿੱਚ ਏਕਤਾ ਨਹੀਂ ਜੇ ਕਿਤੇ ਕਿਸਾਨਾਂ ਦੇ ਵਿੱਚ ਏਕਤਾ ਹੁੰਦੀ ਤਾਂ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਅੱਜ ਤੰਬੂ ਪੱਟੇ ਨਾ ਜਾਂਦੇ ਜੇ ਕਿਤੇ ਕਿਸਾਨਾਂ ਵਿੱਚ ਏਕਤਾ ਹੁੰਦੀ ਸਾਰੀਆਂ ਜਥੇਬੰਦੀਆਂ ਇੱਕ ਹੁੰਦੀਆਂ ਤੇ ਅੱਜ ਜਿਸ ਤਰੀਕੇ ਨਾਲ ਸ਼ੰਭੂ ਬਾਰਡਰ ਦੇ ਉੱਤੇ ਪੱਟਾ ਖੋਹੀ ਕੀਤੀ ਗਈ ਆ ਤੇ ਜਿਵੇਂ ਅੱਜ ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠੀਆਂ ਕਿਸਾਨ ਜਿੱਥੇ ਬੰਦਗਾਂ ਦੇ ਆਗੂਆਂ ਦੀ ਕੇਂਦਰ ਦੇ ਮੰਤਰੀਆਂ ਦੇ ਨਾਲ ਚੰਡੀਗੜ੍ਹ ਦੇ ਵਿੱਚ ਮੀਟਿੰਗ ਸੀ ਤੇ ਉਹ ਮੀਟਿੰਗ ਦੇ ਵਿੱਚੋਂ ਵਾਪਸ ਪੰਜਾਬ ਦੇ ਵੱਲ ਆ ਰਹੇ ਸੀ ਤੇ ਜਦੋਂ ਉਹ ਪੰਜਾਬ ਦੇ ਵਿੱਚ ਦਾਖਲ ਹੋਏ ਤੇ ਨਾਲ ਦੀ ਨਾਲ ਪੁਲਿਸ ਨੇ ਚੱਕ ਲਏ ਇਹ ਤਾਂ ਕਰਕੇ ਚੱਕੇ ਗਏ ਆ ਕਿਉਂਕਿ ਇੱਥੇ ਪਿੰਡ ਲੁੱਟਿਆ ਪਿਆ ਇਹ ਤਾਂ ਕਰਕੇ ਕਿਸਾਨਾਂ ਨਾਲ ਅੱਜ ਜ਼ਿਆਰਤੀ ਹੋਈ ਮੈਂ ਜ਼ਿਆਰਤੀ ਸ਼ਬਦ ਵਰਤ ਰਿਹਾ ਕਿਉਂਕਿ ਕਿਸਾਨ ਇੱਕ ਨਹੀਂ ਹਨ ਇੱਥੇ ਸੌ ਤਰ੍ਹਾਂ ਦੇਗਾ ਧੜੇ ਬੰਦਗਾਂ ਜੇ ਤੁਸੀਂ ਇਕੱਠੇ ਸੀ ਤਾ ਕੇਂਦਰ ਦੀ ਸਰਕਾਰ ਦੇ ਕੋਲੋਂ ਮਸਲੇ ਹੱਲ ਕਰਵਾਏ ਭਾਵੇਂ ਸਾਲ ਤੋਂ ਵੱਧ ਸਮਾਂ ਲੱਗਿਆ ਪਰ ਹੁਣ ਤੁਸੀਂ ਖਿੰਡੇ ਹੋਏ ਇੰਨੇ ਆ ਪ੍ਰਭਾਵਹੀਣ ਬਣ ਗਏ ਆ ਜਿਹਦੇ ਕਰਕੇ ਅੱਜ ਸੂਬੇ ਦੀ ਸਰਕਾਰ ਦੇ ਵੱਲੋਂ ਤੁਹਾਡੇ ਇੱਕ ਸਾਲ ਪੁਰਾਣੇ ਤੰਬੂ ਪੱਟ ਦਿੱਤੇ ਗਏ ਆ ਮੈਂ ਹੈਰਾਨ ਹੋ ਗਿਆ ਅੱਜ ਸੂਬੇ ਦੀ ਸਰਕਾਰ ਦੇ ਕਈ ਮੰਤਰੀਆਂ ਦੇ ਬਿਆਨ ਸੁਣ ਕੇ ਉਹ ਪਤਾ ਕੀ ਕਹਿੰਦੇ ਕਹਿੰਦੇ ਜੀ ਦੇਖੋ ਵਪਾਰ ਦੇ ਉੱਤੇ ਬਹੁਤ ਵੱਡਾ ਅਸਰ ਪੈ ਰਿਹਾ ਕਿਸਾਨਾਂ ਦੇ ਵੱਲੋਂ ਰਾਹ ਰੋਕੇ ਗਏ ਆ ਇਹਦੇ ਕਰਕੇ ਰੋਜ਼ਗਾਰ ਦੇ ਉੱਤੇ ਬਹੁਤ ਵੱਡਾ ਅਸਰ ਪੈ ਰਿਹਾ ਉਹ ਕਹਿੰਦੇ ਜੀ ਅਸੀਂ ਕਿਸਾਨੀਆਂ ਦੀਆਂ ਮੰਗਾਂ ਮੰਨਵਾਉਣ ਦੇ ਲਈ ਵਚਨਬੱਧ ਆ ਮੰਗਾਂ ਇਹ ਸਾਰੀਆਂ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਬੈਠੇ ਕਿਸਾਨਾਂ ਦੀਆਂ ਕੇਂਦਰ ਨਾਲ ਸੰਬੰਧਤ ਆ ਅਸੀਂ ਚਾਹੁੰਦੇ ਆ ਜੀ ਕਿ ਵਪਾਰ ਦੇ ਲਈ ਰਾਹ ਖੁੱਲੇ ਕਾਰੋਬਾਰ ਚੱਲਦੇ ਰਹਿਣ ਲੋਕਾਂ ਨੂੰ ਆਵਾਜਾਈ ਦੇ ਵਿੱਚ ਕੋਈ ਵਿਘਨ ਨਾ ਪਵੇ ਤੇ ਭਾਈ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਦਾ ਆਵੇ ਇਸ ਕਰਕੇ ਕਿਸਾਨਾਂ ਨੂੰ ਹਟ ਜਾਣਾ ਚਾਹੀਦਾ ਇਧਰ ਕਿਹਾ ਹਟ ਜਾਣਾ ਚਾਹੀਦਾ ਹਟ ਜਾਣਾ ਚਾਹੀਦਾ ਇਹ ਕਹਿਣ ਤੋਂ ਪਹਿਲਾਂ ਹੀ ਕਿਸਾਨ ਆ ਜਿਹੜੇ ਉਹ ਅਜੇ ਦੁਪਹਿਰ ਦੇ ਵੇਲੇ ਤੇ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲੈ ਲਏ ਗਏ ਆ ਤੇ ਹਟ ਜਾਣਾ ਚਾਹੀਦਾ ਇਹ ਗੱਲ ਕਹਿਣ ਤੋਂ ਬਾਅਦ ਨਾਲ ਦੀ ਨਾਲ ਹੀ ਤੇ ਬਲਡੋజర్ ਤੇ ਪੁਲਿਸ ਆ ਜਿਹੜੀ ਵੱਡੀ ਗਿਣਤੀ ਦੇ ਵਿੱਚ ਪਹੁੰਚੀ ਤੇ ਉੱਥੇ ਪਾਈ ਤੰਬੂ ਟਾਉਣੇ ਸ਼ੁਰੂ ਕਰਦੇ ਤੇ ਉੱਥੇ ਪੱਟਾ ਖੋਈ ਕਰਦੇ ਆ ਸੋ ਅੱਜ ਦਾ ਮੇਰਾ ਸੋਚਣ ਸਮਝਣ ਵਾਲਾ ਇਹ ਹੁਣ ਇੱਕ ਹਫ਼ਤੇ ਦਾ ਵਿਸ਼ਾ ਵਿਰੋਧੀ ਪਾਰਟੀਆਂ ਦੇ ਕੋਲੇ ਆ ਜਿਹੜਾ ਆ ਬਜਟ ਸੈਸ਼ਨ ਹੁਣ ਸ਼ੁਰੂ ਹੋਣਾ ਇਹਦੇ ਵਿੱਚ ਇਹੀ ਗੱਲਾਂ ਚੱਲਣੀਆਂ ਤਾਂ ਰਸ ਦੀ ਗੱਲ ਕਣੀ ਤੱਕਾ ਹੋਇਆ ਜਦੋਂ ਭਾਜਪਾ ਤੱਕਾ ਕਰਦੀ ਉਦੋਂ ਆਮ ਆਦਮੀ ਪਾਰਟੀ ਇਹ ਗੱਲ ਕਹਿ ਨਹੀਂ ਹੁੰਦੀ ਕਿ ਕਿਰਤਿਆਂ ਦਾ ਹੱਕ ਕਿਉਂ ਮਾਰਦੇ ਆ ਅੱਜ ਕਿਰਤਕਾਂ ਦਾ ਹੱਕ ਨਹੀਂ ਮਰਿਆ ਅੱਜ ਕਿਰਤੀ ਤੁਹਾਨੂੰ ਇੱਕਦਮ ਭੇੜੇ ਕਿਉਂ ਲੱਗਣ ਲੱਗੇ ਉਹ ਤਾਂ 1 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਉਹ ਉੱਥੇ ਬੈਠੇ ਆ ਤੇ ਭਾਈ ਜੇ ਤੁਸੀਂ ਇਹ ਗੱਲ ਕਹਿੰਨੇ ਕਿ ਉਹ ਉੱਥੇ ਬੈਠੇ ਆ ਤੇ ਉਹ ਗਲਤ ਆ ਵਪਾਰ ਦੇ ਵਿੱਚ ਕਾਰੋਬਾਰ ਦੇ ਵਿੱਚ ਰੋਜ਼ਗਾਰ ਦੇ ਵਿੱਚ ਦਿੱਕਤ ਪੈਦਾ ਕਰ ਰਹੇ ਆ ਮਤਲਬ ਇਹ ਆ ਕਿ ਜਦੋਂ ਇਹ ਪੱਟਾ ਖੋਈ ਸਾਰੀ ਹੋ ਗਈ ਜਦੋਂ ਬਿਲਕੁਲ ਗੱਲ ਖਤਮ ਹੋ ਗਈ ਜਦੋਂ ਕਿਸਾਨ ਆ ਜਿਹੜੇ ਉਹ ਘਰੋ ਘਰੀ ਪਹੁੰਚ ਗਏ ਹੁਣ ਕਿਉਂਕਿ ਹੁਣ ਪਹੁੰਚਣਾ ਹੀ ਪੈਣਾ ਜਦੋਂ ਉੱਥੇ ਕੋਈ ਤੰਬੂ ਨਹੀਂ ਉੱਥੇ ਕੁਝ ਵੀ ਨਹੀਂ ਇਹਦਾ ਮਤਲਬ ਇਹ ਆ ਕਿ ਕੱਲ ਤੋਂ ਪੰਜਾਬ ਦੇ ਵਿੱਚ ਕੱਲੇ-ਕੱਲੇ ਨੌਜਵਾਨ ਨੂੰ ਫਿਰ ਰੋਜ਼ਗਾਰ ਨੂੰ ਰੋਜ਼ਗਾਰ ਬਹੁਤ ਮਿਲਣਾ। ਇਹਦਾ ਮਤਲਬ ਇਹ ਆ ਕਿ ਉਦਯੋਗਾਂ ਦੇ ਵਿੱਚ ਅਕਾਦਮੀ ਕ੍ਰਾਂਤੀ ਆ ਜਾਣੀ ਆ ਹੁਣ 1 ਮਹੀਨੇ ਦੇ ਵਿੱਚ ਵਿੱਚ। ਇਹਦਾ ਮਤਲਬ ਇਹ ਆ ਕਿ ਪੰਜਾਬ ਦੇ ਵਿੱਚ ਆਰਥਿਕ ਮਸਲੇ ਸਾਰੇ ਹੱਲ ਹੋ ਜਾਣੇ ਆ। ਰੌਲਾ ਵਿਚਲਾ ਕੀ ਆ? ਭਰੋਸੇਯੋਗ ਸੂਤਰ ਇਹ ਕੱਲ ਕਹਿੰਦੇ ਆ ਕਿ ਰੌਲਾ ਵਿਚਲਾ ਇਹ ਆ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਵੱਲੋਂ ਉਮੀਦਵਾਰ ਖੜੇ ਕੀਤੇ ਗਏ ਆ ਲੁਧਿਆਣਾ ਦੇ ਵਿੱਚ ਉਹ ਕੋਈ ਕੋ ਕਾਰੋਬਾਰੀ ਆ। ਕਾਰੋਬਾਰੀਆਂ ਦੇ ਨਾਲ ਮੀਟਿੰਗ ਹੋਈ ਹੈ ਕਾਰੋਬਾਰੀਆਂ ਨੇ ਗੱਲ ਕਹੀ ਕਿ ਸਾਡੇ ਦਾ ਕਾਰੋਬਾਰ ਦੇ ਵਿੱਚ ਵਿਘਨ ਪੈਂਦਾ ਇਸ ਕਰਕੇ ਸ਼ਾਇਦ ਇਹ ਕਾਰਵਾਈ ਕੀਤੀ ਗਈ ਆ ਆਪਾਂ ਹੋਣੀ ਗੱਲ ਕਹਿੰਦੇ ਆ ਵੀ ਭਾਈ ਕਾਰੋਬਾਰ ਚ ਵਿਘਨ ਪੈਂਦਾ ਰਾਹ ਬੰਦ ਨਾ ਕਰੋ ਤੇ ਤੁਸੀਂ ਇਹਨਾਂ ਰਾਹਾਂ ਦੇ ਉੱਤੇ ਜਾ ਜਾ ਕੇ ਮੀਟਿੰਗਾਂ ਵੀ ਕਰਦੇ ਰਹੇ ਉਦੋਂ ਆਪਾਂ ਨੂੰ ਰਾਹ ਵੀ ਨਹੀਂ ਦੇਸੇ ਜੇ ਤੁਹਾਨੂੰ ਇਹ ਲੱਗਦਾ ਜੀ ਕਿ ਇਹ ਤਾਂ ਕੇਂਦਰ ਦੇ ਮਸਲੇ ਆ ਤੇ ਮਾਫ਼ ਕਰਨਾ ਤੁਹਾਡੇ ਵਿੱਚੋਂ ਕਿਹੜੇ ਆਗੂ ਆ ਜਿਹੜੇ ਕਿ ਭਾਜਪਾ ਦੇ ਬਿਲਕੁਲ ਸੰਪਰਕ ਦੇ ਵਿੱਚ ਨਹੀਂ ਪੰਜਾਬ ਦੇ ਵਿੱਚ ਮੈਂ ਅੱਗੇ ਵੀ ਇੱਕ ਵਾਰ ਮੈਂ ਵੀਡੀਓ ਦੇ ਵਿੱਚ ਬੇਨਤੀ ਕੀਤੀ ਸੀ ਕਹ ਰਾਂ ਤੋੜੀਆਂ ਤਲੇ ਇੱਕੋ ਜਿਹੇ ਭਾਵੇਂ ਕਿਸੇ ਵੀ ਪਾਰਟੀ ਦੀ ਗੱਲ ਕਰ ਲੋ ਤਲੇ ਇੱਕੋ ਜੇ ਘੜਿਆਂ ਵਰਗੇ ਤੌੜਿਆਂ ਵਰਗੇ ਬਠੜਾਂ ਵਰਗੇ ਹੁੰਦੇ ਆ ਸੋ ਆਪਾਂ ਕਈ ਵਾਰੀ ਇਹ ਪੁੱਛਣਾਵੇ ਦੇ ਵਿੱਚ ਗੱਲ ਸੁਣ ਲੈਂਦੇ ਜੀ ਕਿ ਬੀਜੇਪੀ ਜੀ ਐ ਕਰਦੀ ਫਲਾਨੀ ਕਰਦੀ ਹੁਣ ਇੱਕ ਨਵਾਂ ਡਰਾਮਾ ਚੱਲੂਗਾ ਡਰਾਮਾ ਇਹ ਚੱਲੂਗਾ ਬੀਜੇਪੀ ਨੇ ਕਹਿਣਾ ਕਿ ਅਸੀਂ ਤਾਂ ਕਿਸਾਨਾਂ ਦੇ ਨਾਲ ਮੀਟਿੰਗ ਨਾਲ ਮੀਟਿੰਗ ਕਰ ਰਹੇ ਆ ਤੇ ਅਸੀਂ ਤਾਂ ਕਿਸਾਨਾਂ ਦੀਆਂ ਮੰਗਾਂ ਮੰਨਣ ਵਾਸਤੇ ਵਚਨਬੱਧ ਸੀ ਆ ਦੇਖੋ ਜੀ ਸੂਬੇ ਦੀ ਸਰਕਾਰ ਨੇ ਧੱਕਾ ਕੀਤਾ ਹੁਣ ਇੱਕ ਆਹ ਡਰਾਮਾ ਨਵਾਂ ਚੱਲ ਪੈਣਾ ਕਾਂਗਰਸ ਨੇ ਇਹ ਗੱਲ ਕਣੀ ਜੀ ਕਿ ਭਾਜੀਪੀ ਤੇ ਆਮ ਆਦਮੀ ਪਾਰਟੀ ਦੋਵੇਂ ਤਰ੍ਹਾਂ ਇੱਕ ਹੋ ਜੀਆਂ ਤੇ ਭਾਈ ਗੱਲ ਕਿੱਥੇ ਗਈ ਗੱਲ ਖਤਮ ਹੋ ਗਈ ਨਾ ਇਹ ਏਕੇ ਦੀ ਘਾਟ ਦੇ ਕਰਕੇ ਸਾਰਾ ਪਿਲ ਹੋਇਆ ਮੈਂ ਕਿਸੇ ਇੱਕ ਕਿਸਾਨ ਜਿੱਥੇ ਬੰਦੀ ਨੂੰ ਮਾਰਾ ਨਹੀਂ ਕਹਿੰਦਾ ਬੇਹੱਦ ਸਲਾਉਂਦਾ ਵੀ ਨਹੀਂ ਬੇਵਜ੍ਹਾ ਕਿਸੇ ਨੂੰ ਪਰ ਗੱਲ ਇਹ ਆ ਜੇ ਤੁਸੀਂ ਇੱਕ ਹੁੰਦੇ ਤੁਹਾਡੇ ਵਿੱਚ ਏਕਤਾ ਹੁੰਦੀ ਜੇ ਤੁਸੀਂ ਧੜਿਆਂ ਦੇ ਵਿੱਚ ਨਾ ਮੰਡੇ ਹੁੰਦੇ ਜੇ ਤੁਸੀਂ ਆਪਣਾ ਮੌਜੂ ਆਪੇ ਨਾਲ ਉਡਾਇਆ ਹੁੰਦਾ ਜੇ ਇੱਥੇ ਲੰਬੜਦਾਰੀਆਂ ਦੇ ਚੱਕਰ ਦੇ ਵਿੱਚ ਕਦੇ ਆਪਾਂ ਉਧਰੋਂੋਂ ਕੱਲੇ ਚੱਲੇ ਆਂ ਕਦੇ ਇੱਧਰੋਂੋਂ ਕੱਲੇ ਚੱਲੇ ਆਂ ਆਹ ਕੁਝ ਨਾ ਕੀਤਾ ਹੁੰਦਾ ਤਾਂ ਅੱਜ ਤੰਬੂ ਪੱਟੇ ਨਹੀਂ ਜਾਣੇ ਸਨ ਹਾਲਾਂਕਿ ਮੈਂ ਸੜਕਾਂ ਬਲੌਕ ਕਰਨ ਦੇ ਪੱਖ ਦੇ ਵਿੱਚ ਨਹੀਂ ਆ ਮੈਂ ਨਹੀਂ ਕਹਿੰਦਾ ਵੀ ਪੰਜਾਬ ਧਰਮਿਆਂ ਦੀ ਰਾਜਧਾਨੀ ਬਣੇ ਪਰ ਧਰਨੇ ਲੱਗਦੇ ਕਿਉਂ ਸਵਾਲ ਇਹ ਆ ਜਿਹੜੀ ਪਾਰਟੀ ਅੰਦੂਲਨਾਂ ਦੇ ਵਿੱਚੋਂ ਧਰਨਿਆਂ ਦੇ ਵਿੱਚੋਂ ਪ੍ਰਦਰਸ਼ਨਾਂ ਦੇ ਵਿੱਚੋਂ ਨਿਕਲੀ ਆ ਅੱਜ ਉਹ ਪਾਰਟੀ ਧਰਨੇ ਪੱਟ ਰਹੀ ਆ ਅੱਜ ਉਹ ਪਾਰਟੀ ਤੰਬੂ ਪੱਟ ਰਹੀ ਆ ਅੱਜ ਉਹ ਪਾਰਟੀ ਬਲਡੋਜ਼ਰ ਧਰਨਿਆਂ ਦੇ ਵਿੱਚ ਚਲਾ ਰਹੀ ਆ ਗੱਲ ਕੀ ਆ ਗੱਲ ਅਸਲ ਵਿੱਚ ਇਹ ਆ ਕਿ ਕੇਦਰੀਵਾਲ ਸਾਹਿਬ ਆ ਜਿਹੜੇ ਉਹ ਭੁੱਲ ਗਏ ਕਿ ਉਹ ਆਪ ਅੰਨਾ ਹਜ਼ਾਰੇ ਦੇ ਜੰਤਰ-ਮੰਤਰ ਵਾਲੇ ਅੰਦੋਲਨ ਦੇ ਵਿੱਚੋਂ ਬਾਹਰ ਨਿਕਲੇ ਆ ਉਹ ਉੱਥੋਂ ਰਾਜਨੀਤੀ ਦਾ ਪੰਡਾ ਸ਼ੁਰੂ ਕਰਨ ਵਾਲੇ ਆ ਤੇ ਉਹ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਧਰਨੇ ਪ੍ਰਦਰਸ਼ਨ ਦੇਸ਼ ਕੇ ਵਿਕਾਸ ਕੇ ਲਈ ਕੀਏ ਜਾਂਦੇ ਹਨ ਤੇ ਅੱਜ ਦੇਖ ਲਓ ਜੀ ਭਾਈ ਆ ਧਰਨੇ ਪ੍ਰਦਰਸ਼ਨਾਂ ਦੇ ਵਿੱਚ ਕਿਹੜੀ ਹਿੰਸਾ ਹੁੰਦੀ ਸੀ ਕੀ ਤੁਸੀਂ ਦੇਖਿਆ ਕਿ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਲੋਕ ਆ ਕੇ ਧਰਨਾ ਦਿੰਦੇ ਹੁਣ ਕਿ ਰਾਹ ਨਹੀਂ ਖੋਲਦੇ ਸਾਨੂੰ ਤਾਂ ਦਿੱਕਤ ਬਹੁਤ ਆਉਂਦੀ ਆ ਨੇ ਕੀ ਹੁਣ ਜਦੋਂ ਰਾਹ ਖੋਲ ਦਿੱਤੇ ਗਏ ਤੇ ਇਸ ਤੋਂ ਬਾਅਦ ਕਦੇ ਕੋਈ ਦਿੱਕਤ ਨਹੀਂ ਆਉਂਗੀ ਕਾਰੋਬਾਰ ਦੇ ਵਿੱਚ ਬਹੁਤ ਵਾਧਾ ਹੋ ਜਾਊਗਾ ਕਿਸਾਨੀ ਮਸਲੇ ਤੋਂ ਕੇਂਦਰ ਦੀ ਸਰਕਾਰ ਵੀ ਭਗੌੜੀ ਤੇ ਪੰਜਾਬ ਵਾਲੀ ਵੀ ਪਿਛਲੇ ਦਿਨੀ ਜਿਸ ਤਰੀਕੇ ਨਾਲ ਕਿਸਾਨਾਂ ਨਾਲ ਮੀਟਿੰਗ ਹੋਈ ਉਦੋਂ ਤਾਂ ਨਾ ਇੱਥੇ ਸਰਬਨ ਸਿੰਘ ਪੰਦੇੜ ਮੁਰਾ ਦੀ ਕਲਿਆਣੀ ਗੱਲ ਸੀ ਤੇ ਨਾ ਉੱਥੇ ਡੱਲੇਵਾਲ ਹੋਰੀ ਸੀ ਉਦੋਂ ਤਾਂ ਹੋਰ ਕਿਸਾਨ ਜਿੱਥੇ ਬੰਦਿਆਂ ਦੇ ਆਗੂ ਸੀ ਜਦੋਂ ਉੱਥੇ ਗੱਲ ਕਹੀ ਸੀ ਕਿ ਜਾ ਤੁਸੀਂ ਧਰਨਾ ਲਾਉਣ ਦਾ ਲਾ ਲਓ ਇਹ 5 ਮਾਰਚ ਦੀ ਗੱਲ ਆ ਮੇਰੇ ਖਿਆਲ 4 ਮਾਰਚ ਨੂੰ ਕਿਸਾਨਾਂ ਦੀ ਫੜੋ ਫੜੀ ਹੋਗੀ ਜਿਹੜੇ ਦੂਜੇ ਧੜੇ ਵਾਲੇ ਆ ਉਹਨਾਂ ਦੀ ਵੀ ਫੜੋ ਫੜੀ ਹੋਗੀ ਤੇ ਜਿਹੜੇ ਇਸ ਢਡੇ ਵਾਲੇ ਆ ਉਹਨਾਂ ਦੀ ਵੀ ਅੱਜ ਫੜੋ ਫੜੀ ਹੋਗੀ ਤੇ ਤੰਬੂ ਤੁਹਾਡੇ ਪੱਟ ਦਿੱਤੇ ਗਏ ਆ ਤੇ ਤੁਸੀਂ ਜੇ ਹਲੇ ਵੀ ਇਕੱਠੇ ਨਾ ਹੋਏ ਜੇ ਤੁਸੀਂ ਹਲੇ ਵੀ ਇਕੱਠੇ ਨਾ ਹੋਏ ਤਾਂ ਡਾਂਗ ਸਾਰਿਆਂ ਦੇ ਬਰਾਬਰ ਫਿਰੂਗੀ ਇਹ ਗੱਲ ਪੱਕੀ ਆ ਮੈਂ ਕਿਸੇ ਪਾਰਟੀ ਦੇ ਖਿਲਾਫ ਨਹੀਂ ਕਿਸੇ ਦੇ ਹੱਕ ਦੇ ਵਿੱਚ ਨਹੀਂ ਕਿਸੇ ਜਥੇਬੰਦੀ ਦੇ ਪ੍ਰਤੀ ਉਲਾਰਵਾਦੀ ਨਹੀਂ ਪਰ ਮੈਨੂੰ ਇੰਨੀ ਗੱਲ ਤਾਂ ਜ਼ਰੂਰ ਪਤਾ ਕਿ ਜੋ ਕੁਝ ਅੱਜ ਕਿਸਾਨੀ ਦੇ ਸੰਦਰਭ ਦੇ ਵਿੱਚ ਹੋ ਰਿਹਾ ਉਹ ਕਿਸਾਨੀ ਦੇ ਸੰਦਰਭ ਦੇ ਵਿੱਚ ਸਰਕਾਰਾਂ ਦੇ ਵੱਲੋਂ ਸੋਚਿਆ ਨਹੀਂ ਜਾ ਰਿਹਾ ਉਹ ਚੰਗੇ ਪਾਸੇ ਤਾਂ ਬਿਲਕੁਲ ਨਹੀਂ ਸੋਚਿਆ ਜਾ ਰਿਹਾ ਕਿਸਾਨ ਇਸ ਵੇਲੇ ਟੁੱਟਿਆ ਹੋਇਆ ਆਪਾਂ ਜਾਣਦੇ ਹਾਲਾਂਕਿ ਮੈਂ ਮੰਨਦਾ ਕਿਸਾਨਾਂ ਦੇ ਵਿੱਚ ਵੀ ਕਈ ਤਰ੍ਹਾਂ ਦੀਆਂ ਕਮੀਆਂ ਹੈਗੀਆਂ ਕਿਸਾਨਾਂ ਨੂੰ ਆਪਣੇ ਇਹ ਜਿਹੜੇ ਬੇ ਲੋੜੇ ਖਰਚਾ ਦੇ ਵਿੱਚੋਂ ਥੋੜੀ ਜਿਹੀ ਕਟੌਤੀ ਵੀ ਕਰਨੀ ਚਾਹੀਦੀ ਹੈ ਗੱਲ ਸੱਚੀ ਹੈ ਪਰ ਕਿਸਾਨ ਜਾਵੇ ਤਾਂ ਜਾਵੇ ਕਿੱਥੇ ਜੇ ਅੱਜ ਦੇਖੋ ਫਸਲ ਪੱਕਣ ਵਾਲੀ ਆ ਆ ਦੇਖੋ ਜੀ ਹੁਣ ਕਣਕ ਆ ਜਾਣੀਆਂ ਇਹ 1 ਅਪ੍ਰੈਲ ਤੋਂ ਮੇਰਾ ਖਿਆਲ ਵੀ ਸਰਕਾਰੀ ਤੌਰ ਤੇ ਖਰੀਦ ਸ਼ੁਰੂ ਹੋ ਜੇ ਵਿਸਾਖੀ ਦਾ ਮਹੀਨਾ ਵਾਢੀ ਦਾ ਹੁੰਦਾ ਜੇ ਅੱਜ ਮੀਂਹ ਕੜੀ ਹਨੇਰੀ ਆ ਗਈ ਝੱਖੜ ਝੁਲਾ ਗਿਆ 20 ਦਿਨਾਂ ਬਾਅਦ ਆ ਗਿਆ ਤੇ ਕਿਸਾਨ ਦੇ ਪਿੰਡ ਪੱਲੇ ਕੀ ਰਹੂਗਾ ਤੇ ਜਿਹੜੇ ਕੁਰਸੀਆਂ ਦੇ ਉੱਤੇ ਬੈਠੇ ਉਹਨਾਂ ਨੂੰ ਤਾਂ ਮੁਸ਼ਕਲ ਮੁਸ਼ਕਲ ਹੀ ਨਹੀਂ ਲੱਗਦੀ ਨਾ ਉਹਨਾਂ ਨੇ ਕਦੇ ਠੇਕਾ ਦੇਣਾ ਨਾ ਕਦੇ ਸਪਰੇਅ ਕਰਨੀ ਆ ਨਾ ਕਦੇ ਰੇਖ ਲਾਰਨੀ ਆ ਜਿਹੜਾ ਵੀ ਆਉਂਦਾ ਭਾਵੇਂ ਬੀਜੇਪੀ ਦਾ ਭਾਵੇਂ ਆਮ ਆਦਮੀ ਪਾਰਟੀ ਦਾ ਭਾਵੇਂ ਕੋਈ ਹੋਰ ਨੇਤਾ ਇੱਕੋ ਹੀ ਗੱਲ ਕਹਦਾ ਹੁੰਦਾ ਅਸੀਂ ਕਿਸਾਨਾਂ ਦੇ ਆਪੁੱਤ ਹਾਂ ਅਸੀਂ ਖੁਦਵਾਹੀ ਕਰਦੇ ਰਹੇ ਹਾਂ ਜੇ ਤੁਸੀਂ ਵਾਹੀ ਕਰਦੇ ਰਹੇ ਤੁਸੀਂ ਜਾ ਕੇ ਬੈਠੋ ਕ ਤੁਹਾਨੂੰ ਪਤਾ ਲੱਗੇ ਵੀ ਪਾਈ ਸੇਕ ਕੀ ਹੁੰਦਾ ਤੁਸੀਂ ਤਾਂ 10 ਮਿੰਟ ਜਾਨੇ ਆ ਤੇ 20 ਪੱਤਰਕਾਰ ਨਾਲ ਲੈ ਕੇ ਜਾਨੇ ਆ ਤੇ ਫਿਰ ਤੁਸੀਂ ਇੱਕਦਮ ਇਹ ਗੱਲ ਕਹਿੰਦੇ ਕਿ ਭਾਈ ਇਹ ਤਾਂ ਬਾਰਡਰ ਖੋਲਣੇ ਪੈਣੇ ਆ ਇਹ ਬਾਰਡਰ ਖਲੋ ਮੌੜ ਦੇ ਲਈ ਕੇਂਦਰ ਨੇ ਵੀ ਅਥਰੂ ਗੈਸ ਦੇ ਗੋਲੇ ਛੱਡੇ ਤੇ ਤੁਹਾਡੀ ਭਾਈ ਦੀ ਪੁਲਿਸ ਵੀ 24 ਘੰਟੇ ਤੋਂ ਉੱਥੇ ਲੱਡਾ ਕੋਠੀ ਦੇ ਵਿੱਚ ਤੇ ਹੋਰ ਆਲੇ ਦੁਆਲੇ ਦੇ ਖੇਤਰਾਂ ਦੇ ਵਿੱਚ ਢਾਬਿਆਂ ਦੇ ਉੱਤੇ ਬੈਠੀ ਸੀ ਲੱਗਦਾ ਇਹ ਸੀ 24 ਘੰਟੇ ਪਹਿਲਾਂ ਤੋਂ ਕਿ ਪੰਜਾਬ ਦੀ ਪੁਲਿਸ ਨੇ ਕੋਈ ਨਾ ਕੋਈ ਕਾਰਵਾਈ ਕਰਨੀ ਕਿਸੇ ਮਸਲੇ ਦੇ ਉੱਤੇ ਪਰ ਕਿਸਾਨਾਂ ਦੇ ਉੱਤੇ ਐਵੇਂ ਕਾਰਵਾਈ ਕਰੂਗੀ ਇਸ ਗੱਲ ਦੀ ਆਸ ਨਹੀਂ ਸੀ ਜੋ ਹੋ ਗਿਆ ਇਰੇ ਤੋਂ ਪੰਜਾਬ ਦੇ ਲੋਕ ਸਿੱਖਣ ਜੋ ਹੋ ਗਿਆ ਇਰੇ ਤੋਂ ਪੰਜਾਬ ਦੇ ਕਿਸਾਨ ਸਬਕ ਲੈਣ ਕਿਸਾਨ ਰਾਹ ਤੋਂ ਨੱਥ ਗਏ ਕਿਸਾਨਾਂ ਵਿੱਚ ਧੜੇਬੰਦੀਆਂ ਵੱਧ ਗਈਆਂ ਕਿਸਾਨਾਂ ਦੇ ਵਿੱਚ ਏਕਤਾ ਦੀ ਘਾਟ ਆ ਕਿਸਾਨ ਆ ਜਿਹੜੇ ਉਹ ਧੜਿਆਂ ਦੇ ਵਿੱਚ ਵੰਡੇ ਗਏ ਤੇ ਸਰਕਾਰਾਂ ਨੂੰ ਇਸ ਗੱਲ ਦੀ ਖੁਸ਼ੀ ਹੋਈ ਵੀ ਇਹ ਤਾਂ ਡੱਡੂਆਂ ਦੀ ਪੰਸੇਰੀ ਵਰਗੇ ਜਿਵੇਂ ਡੱਡੂ ਕਦੇ 5 ਕਿਲੋ ਇਕੱਠੇ ਨਹੀਂ ਤੋਲੇ ਗਏ ਜਦੋਂ ਪੌਣੇ ਇੱਕ 5 ਕਿਲੋ ਹੁੰਦੇ 5 ਕਿ ਜਣੇ ਛਾਲਾ ਮਾਰ ਜਾਂਦੇ ਹੁੰਦੇ ਤਕੜੀ ਦੇ ਪਲੜੇ ਤੋਂ ਇਹ ਤਾਂ ਉਹੋ ਜਿਹਾ ਤੇ ਭਾਈ ਫਿਰ ਜਿੱਥੇ ਉਹਣਾ ਨੇ ਚਿਤ ਕਰਨਾ ਡਾਂ ਨਾਲ ਵੀ ਫਿਰਦੇ ਆ ਜਦੋਂ ਚਿਤ ਕਰਨਾ ਬਲਡੋਜ਼ਰ ਨਾਲ ਤੁਹਾਡੇ ਤੰਮੂ ਵੀ ਪਟ ਦਿੰਦੇ ਆ ਜਦੋਂ ਚਿਤ ਕਰਨਾ ਤੁਹਾਨੂੰ ਮੀਟਿੰਗ ਦੇ ਵਿੱਚੋਂ ਵੀ ਭਜਾ ਦਿੰਦੇ ਆ ਜਦੋਂ ਚਿਤ ਕਰਦਾ ਬੀਟਿੰਗ ਬੇਸਟਾ ਵੀ ਨਿਕਲ ਜਾਂਦੀ ਆ ਸੋਚੋ ਵਿਚਾਰੋ ਸਮਝੋ ਆ ਹੁਣ ਦੇਖਿਓ ਤੁਸੀਂ ਹਫਤਾ ਕਰੌਲਾ ਪੈਣਾ ਹਰਿਆਣੇ ਵਾਲੇ ਵੀ ਤੇ ਪੰਜਾਬ ਦੇ ਕਈ ਕਿਸਾਨ ਆਗੂਆਂ ਨੇ ਗੱਲ ਕਹਿਣੀ ਆ ਕਿ ਭਾਈ ਇਹ ਤਾਂ ਗਲਤ ਕੀਤਾ ਗਿਆ ਸੀ ਪ੍ਰਦਰਸ਼ਨ ਕਰਾਂਗੇ ਉਹਨਾਂ ਨੇ ਫਿਰ ਚੱਕ ਲੈਣੇ ਆ ਇੱਕ ਹੋ ਜੋ ਮਸਲਾ ਤਾਂ ਹੱਲ ਹੋਊਗਾ ਨਹੀਂ ਤਾਂ ਆਹ ਕੁਝ ਵਾਰ-ਵਾਰ ਹੋਊਗਾ ਜਿਹੜਾ ਅੱਜ ਹੋ ਗਿਆ